ਜੈ ਮਾਤਾ ਦੀ ਦੋਸਤੋ, ਜਲਦੀ ਤੋਂ ਜਲਦੀ ਕਰ ਲਓ deepak malaudh ਨੂੰ ਫੋਲੋ, ਕਿਉਂਕਿ ਸਾਡੇ ਕੋਲੇ ਐਡ ਕਰਨ ਦਾ ਸਿਰਫ ਪਲੇਟਫਾਰਮ ਇੰਸਟਾਗ੍ਰਾਮ, ਫੇਸਬੁੱਕ ਔਰ YouTube ਹੈ। ਕਿਉਂਕਿ ਜਦੋਂ ਤੁਸੀਂ ਸਾਨੂੰ ਫੋਲੋ ਕਰਦੇ ਹੋ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਨੂੰ ਕੋਈ ਫੇਮ ਦੀ ਉਹ ਹੈ। ਸਾਡਾ ਮਤਲਬ ਕੀ ਹੈ? ਸਿਰਫ ਤੁਹਾਡੇ ਕੋਲੇ ਸਾਡੀਆਂ ਜਾਣਕਾਰੀਆਂ, ਜੋ ਕਿ ਮਹੱਤਵਪੂਰਨ ਜਾਣਕਾਰੀਆਂ ਨੇ, ਉਹ ਪਹੁੰਚਾਉਣ ਦਾ ਮਤਲਬ ਹੈ। ਔਰ ਅਸੀਂ ਇੱਕ ਅਸੀਂ ਆਪਣਾ ਐਡਰੈਸ ਚੇਂਜ ਕਰ ਰਹੇ ਹਾਂ। ਚੌਦਾਂ ਤਾਰੀਖ ਨੂੰ ਅਸੀਂ ਉੱਧਰ ਪਹੁੰਚ ਜਾਵਾਂਗੇ। ਜਲਦੀ ਤੋਂ ਜਲਦੀ ਇਹ ਸ਼ੇਅਰ ਇਸ ਲਈ ਮੰਗ ਰਹੇ ਹਾਂ ਕਿਉਂਕਿ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਅਸੀਂ ਚੋਮੋ ਰੋਡ ਤੇ ਨਵੀਂ ਸ਼ੋਪ ਲੈ ਕੇ ਜਾ ਰਹੇ ਹਾਂ ਆਪਣੀ। ਜਿਹੜਾ ਪੁਰਾਣਾ ਅੱਡਾ ਬਹੁਤ ਹੀ ਪੁਰਾਣਾ ਵਾ, ਸੋਲਾਂ ਸਤਾਰਾਂ ਸਾਲ ਦੇ ਅਸੀਂ ਬੈਠੇ ਹਾਂ। ਕਸ ਕਸਟਮਰਾਂ ਦੇ ਪੈਰ ਇੱਥੇ ਪੈਡਲ ਬਣੀ ਹੋਈ ਹੈ, ਠੀਕ ਹੈ। ਇਹਨੂੰ ਜ- ਮਤਲਬ ਉਧਰ ਲੈ ਕੇ ਜਾਣ ਲਈ ਤੁਹਾਡੀ ਸ਼ੇਅਰਿੰਗ ਜ਼ਿਆਦਾ ਤੋਂ ਜ਼ਿਆਦਾ ਹੋਣੀ ਚਾਹੀਦੀ ਆ ਕਿ ਤੁਸੀਂ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਜੋ ਕਿ ਹਰੇਕ ਬੰਦੇ ਨੂੰ ਪਤਾ ਲੱਗ ਜਾਵੇ ਕਿ ਅਸੀਂ ਹੁਣ ਚੋਮੋ ਰੋਡ, ਜਿਹੜਾ ਕਿ ਸਾਹਮਣੇ ਐਸ ਬੀ ਆਈ ਬੈਂਕ, ਉਹਦੇ ਬਿਲਕੁਲ ਸਾਹਮਣੇ ਸਾਡਾ ਸ਼ੋਰੂਮ ਬਣ ਗਿਆ ਹੈ। ਚੌਦਾਂ ਤਾਰੀਖ ਨੂੰ ਮੈਂ ਉਧਰ ਹੀ ਬੈਠਣਾ ਸ਼ੁਰੂ ਕਰ ਦਵਾਂਗਾ। ਜਲਦੀ ਤੋਂ ਜਲਦੀ ਫੋਲੋ ਕਰੋ, ਸ਼ੇਅਰ ਕਰੋ ਔਰ ਲਾਈਕ ਕਰੋ। ਜੈ ਮਾਤਾ ਦੀ।